ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਰਣਜੀਤ ਸਿੰਘ ਹੈ। ਮੇਰੀ ਮਦਰ ਦੀ ਬਾਈਪਾਸ ਸਰਜਰੀ ਹੋਈ ਆ ਗੁਰਦੇਵ ਹਸਪੀਟਲ, ਆਯੁਸ਼ਮਾਨ ਕਾਰਡ ਦੇ ਅਧੀਨ। ਇਹਨਾਂ ਦਾ ਇਲਾਜ ਸਕਸੈਸ ਹੋਇਆ, ਬਹੁਤ ਵਧੀਆ। ਅੱਜ ਸਾਨੂੰ ਛੁੱਟੀ ਮਿਲਣੀ ਹੈ। ਹੁਣ ਅਸੀਂ ਅੱਜ ਆਪਣੇ ਘਰਾਂ ਨੂੰ ਜਾਣਾ।
ਹਾਂਜੀ, ਮੇਰਾ ਨਾਮ ਤਰਸੇਮ ਕੌਰ ਆ, ਪਿੰਡ ਮੇਰਾ ਮਹਿਮੂਦਪੁਰ ਆ। ਕਿ ਮੈਨੂੰ ਬਹੁਤ ਹਾਰਟ ਦੀ ਪ੍ਰੋਬਲਮ ਹੋਈ, ਨਵੇਂ ਸ਼ਹਿਰ ਲੈ ਕੇ ਆਏ, ਅੱਗੇ ਰੱਖਿਆ। ਫਿਰ ਸਾਨੂੰ ਪਤਾ ਲੱਗਾ ਗੁਰਦੇਵ ਹਸਪੀਟਲ ਦਾ ਤੇ ਇੱਥੇ ਲੈ ਕੇ ਆਏ ਤੇ ਅਨੂ ਡਾਕਟਰ ਨੇ ਮੇਰਾ ਆਪਰੇਸ਼ਨ ਕੀਤਾ, ਬਹੁਤ ਵਧੀਆ ਇਲਾਜ ਮੇਰਾ ਕੀਤਾ ਤੇ ਸਾਰੇ ਸਟਾਫ ਨੇ ਦੇਖਭਾਲ ਬਹੁਤ ਕੀਤੀ। ਮੈਂ ਬਹੁਤ ਸ਼ੁਕਰਗੁਜ਼ਾਰ ਹਾਂ ਇਹਨਾਂ ਦਾ, ਮੈਨੂੰ ਕੋਈ ਤਕਲੀਫ ਨਹੀਂ ਹੋਣ ਦਿੱਤੀ ਤੇ ਪੈਸਾ ਸਾਤੋਂ ਕੋਈ ਨਹੀਂ ਲਿਆ ਜੀ। ਮੈਂ ਬਹੁਤ ਬਹੁਤ ਸਾਰੇ ਡਾਕਟਰਾਂ ਦਾ ਦੇਣ ਨਹੀਂ ਦੇ ਸਕਦੀ, ਜਿੱਦਾਂ ਇਹਨੇ ਮੈਨੂੰ ਤੰਦਰੁਸਤ ਕਰਕੇ ਅੱਜ ਘਰਾਂ ਨੂੰ ਤੋਰਨਾ।